ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਗੁੱਜਰਵਾਲ ਵਿੱਚ। ਪਿੰਡ ਗੁੱਜਰਵਾਲ ਲੁਧਿਆਣਾ ਤੋਂ ਤਕਰੀਬਨ ਪੱਚੀ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਦੋਸਤੋ, ਗੁੱਜਰਵਾਲ ਪਿੰਡ ਬਹੁਤ ਪੁਰਾਣਾ ਹੈ ਤੇ ਇੱਥੇ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਉਹ ਦੇਖਣ ਨੂੰ ਮਿਲਦੀਆਂ ਨੇ। ਇਹ ਪਿੰਡ ਦਾ ਇੱਕ ਛੋਟਾ ਜਿਹਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਜਿੱਥੋਂ ਤੱਕ ਵੀ ਨਜ਼ਰ ਜਾਵੇਗੀ ਤੁਹਾਨੂੰ ਚਾਰੇ ਪਾਸੇ ਜਿਹੜੀਆਂ ਪੁਰਾਣੀਆਂ ਹਵੇਲੀਆਂ, ਘਰ, ਪੁਰਾਣੇ ਚੁਬਾਰੇ ਉਹ ਦੋਸਤੋ ਨਜ਼ਰ ਆਉਣਗੇ। ਦੋਸਤੋ, ਗੁੱਜਰਵਾਲ ਜਿਹੜਾ ਪਿੰਡ ਆ ਬਹੁਤ ਪੁਰਾਣਾ ਤੇ ਵੱਡਾ ਪਿੰਡ ਆ। ਪੰਜਾਬ ਦੇ ਪ੍ਰਸਿੱਧ ਕਲਾਕਾਰ ਰਵਿੰਦਰ ਗਰੇਵਾਲ, ਉਹਨਾਂ ਦਾ ਵੀ ਜੱਦੀ ਪਿੰਡ ਇਹੀ ਆ। ਤੇ ਦੋਸਤੋ, ਆਓ ਹੁਣ ਆਪਾਂ ਚੱਲਦੇ ਹਾਂ ਇੱਥੋਂ ਦੇ ਪੁਰਾਣੇ ਬਾਜ਼ਾਰ ਦੇ ਵਿੱਚ। ਇਹ ਦੋਸਤੋ ਪਿੰਡ ਗੁੱਜਰਵਾਲ ਦਾ ਪੁਰਾਣਾ ਬਾਜ਼ਾਰ ਆ। ਬੇਸ਼ੱਕ ਹੁਣ ਇਸ ਬਾਜ਼ਾਰ ਦੇ ਵਿੱਚ ਕੁਝ ਕੁ ਦੁਕਾਨਾਂ ਹੀ ਰਹਿ ਗਈਆਂ ਨੇ, ਪਰ ਜਿਹੜੀਆਂ ਇਮਾਰਤਾਂ ਨੇ ਉਹ ਅੱਜ ਵੀ ਪੁਰਾਣੀਆਂ ਦੇਖਣ ਨੂੰ ਮਿਲਦੀਆਂ ਨੇ। ਛੋਟੀ ਛੋਟੀ ਇੱਟ ਦੀਆਂ ਇਮਾਰਤਾਂ, ਪੀੜੀਆਂ, ਤੰਗ ਗਲੀਆਂ। ਦੋਸਤੋ, ਇਹਦੇ ਵਿੱਚ ਦੱਸਦੇ ਆ ਕਿ ਪਹਿਲਾਂ ਇਹ ਸਾਰਾ ਟੋਟਲ ਬਾਜ਼ਾਰ ਸੀ, ਆਹਮੋ ਸਾਹਮਣੀਆਂ ਕਿਸੇ ਸਮੇਂ ਦੁਕਾਨਾਂ ਖੁੱਲ੍ਹਦੀਆਂ ਸੀ। ਇਹ ਪਿੰਡ ਗੁੱਜਰਵਾਲ ਦਾ ਦੋਸਤੋ ਉਹੀ ਪੁਰਾਣਾ ਬਾਜ਼ਾਰ ਆ ਜਿਸ ਬਾਜ਼ਾਰ ਦੇ ਵਿੱਚ ਅਮੀਰ ਖਾਨ ਦੀ ਫਿਲਮ ਦੰਗਲ ਦੀ ਸ਼ੂਟਿੰਗ ਹੋ ਚੁੱਕੀ ਆ। ਦੋਸਤੋ, ਇਹ ਉਹੀ ਗਲੀਆਂ ਨੇ ਜਿਨ੍ਹਾਂ ਦੇ ਵਿੱਚ ਦੰਗਲ ਫਿਲਮ ਬਣੀ ਆ ਤੇ ਤੁਹਾਨੂੰ ਉਹ ਘਰ ਵੀ ਦਿਖਾਉਣੇ ਆ ਜਿਹੜਾ ਘਰ ਸ਼ੂਟਿੰਗ ਦੇ ਵਿੱਚ ਲਿਆ ਗਿਆ। ਸਾਹਮਣੇ ਤੁਸੀਂ ਪੜ੍ਹ ਰਹੇ ਹੋ ਦੰਗਲ ਹਾਊਸ। ਦੋਸਤੋ, ਇਸ ਘਰ ਦੇ ਵਿੱਚ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ, ਇਹ ਘਰ ਹੁਣ ਬੰਦ ਆ ਤੇ ਤੁਹਾਨੂੰ ਇਸ ਦਾ ਉੱਪਰਲੇ ਪਾਸੇ ਤੋਂ ਵਿਊ ਦਿਖਾਵਾਂਗੇ ਜਿੱਥੇ ਸ਼ੂਟਿੰਗ ਹੋਈ ਆ। ਦੰਗਲ ਹਾਊਸ ਅੱਜ ਵੀ ਇਸ ਦੇ ਉੱਪਰ ਬੋਰਡ ਲੱਗਿਆ ਹੋਇਆ। ਇਹ ਸਾਹਮਣੇ ਦੋਸਤੋ ਜਿਹੜਾ ਆਪਾਂ ਦੇਖ ਰਹੇ ਹਾਂ ਛੱਤ, ਇਸ ਛੱਤ ਦੇ ਉੱਪਰ ਗੱਦੇ ਵਗੈਰਾ ਲਗਾ ਕੇ ਤੇ ਜਿਹੜੀ ਪ੍ਰੈਕਟਿਸ ਹੁੰਦੀ ਸੀ ਉਹ ਇੱਥੇ ਇਸ ਛੱਤ ਤੇ ਹੁੰਦੀ ਸੀ। ਤੇ ਇਹੀ ਉਹ ਘਰ ਆ ਜਿਹੜਾ ਦੰਗਲ ਫਿਲਮ ਦੇ ਵਿੱਚ ਦਿਖਾਇਆ ਜਾਂਦਾ, ਜੋ ਅਮੀਰ ਖਾਨ ਦੀ ਫਿਲਮ ਆਈ ਸੀ। ਇਸ ਤੋਂ ਇਲਾਵਾ ਦੋਸਤੋ, ਇਸ ਸਕੂਲ ਦੀ ਵੀਡੀਓ ਆਪਾਂ ਪਹਿਲਾਂ ਵੀ ਪਾ ਚੁੱਕੇ ਹਾਂ। ਇਹ ਜਿਹੜਾ ਸਕੂਲ ਆ ਇਹ ਵੀ ਦੰਗਲ ਫਿਲਮ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਦੋਸਤੋ, ਜਿਸ ਤਰ੍ਹਾਂ ਇਹ ਪੁਰਾਣੇ ਤਰ੍ਹਾਂ ਦਾ ਬਾਜ਼ਾਰ ਆ ਤਾਂ ਇੱਦਾਂ ਦੀਆਂ ਜਿਹੜੇ ਬਾਜ਼ਾਰ ਨੇ ਜਾਂ ਗਲੀਆਂ ਨੇ ਉਹ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਨੇ। ਇਹ ਗਲੀਆਂ ਦੇ ਵਿੱਚ ਤੁਰਦਿਆਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਆਪਾਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹੋਈਏ। ਤਾਂ ਦੋਸਤੋ, ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਤੁਹਾਡੇ ਲਈ ਕੁਝ ਨਾ ਕੁਝ ਵੱਖਰਾ ਰਿਕਾਰਡ ਕਰਕੇ ਲੈ ਕੇ ਆਈਏ ਤੇ ਤੁਹਾਡੇ ਨਾਲ ਸਾਂਝਾ ਕਰੀਏ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਦੋਸਤਾਂ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।